ਅੱਜ ਸਵਾ ਮਹੀਨਾ ਹੋ ਗਿਆ ਸੁਰਿੰਦਰ ਵੀਰੇ ਨੂੰ ਗਏ ਨੂੰ, ਪਤਾ ਹੀ ਨਹੀਂ ਲੱਗ ਰਿਹਾ ਕਿ ਵੀਰਾ ਗਿਆ ਕਿੱਥੇ ਆ।
ਤੂੰ ਪਤਾ ਕਰਕੇ ਕਰਨਾ ਵੀ ਕੀ ਆ?
ਕਿਉਂ ਵੀਰੇ, ਜਿਵੇਂ ਤੁਸੀਂ ਸਿਮਰਨ ਨੂੰ ਪਿਆਰ ਕਰਦੇ ਹੋ ਉਵੇਂ ਮੇਰੇ ਲਈ ਵੀ ਤਾਂ ਮੇਰਾ ਭਰਾ ਜ਼ਰੂਰੀ ਹੈ ਨਾ। ਪਤਾ ਤਾਂ ਕਰੂੰਗਾ ਨਾ ਮੈਂ।
ਹੁਣ ਤੂੰ ਮੇਰੇ ਕੋਲ ਸਲਾਹ ਲੈਣ ਆਇਆ ਕਿ ਮੈਨੂੰ ਸਲਾਹ ਦੇਣ ਆਇਆ? ਮੈਨੂੰ ਇਹ ਦੱਸ, ਤੇਰੇ ਆਉਣ ਦਾ ਕਾਰਨ ਕੀ ਆ?
ਭਾਜੀ, ਤੁਹਾਡੀ ਸਲਾਹਾਂ ਕਰਕੇ ਤਾਂ ਅੱਜ ਇੱਥੇ ਪਹੁੰਚ ਗਿਆ ਮੈਂ। ਤੁਸੀਂ ਕਹਿੰਦੇ ਸੀ ਦੁਕਾਨ ਆਪਣੇ ਨਾਂ ਕਰਾ ਲਾ, ਘਰ ਆਪਣੇ ਨਾਂ ਕਰਾ ਲਾ, ਸਾਰਾ ਕੁਝ ਹੋ ਗਿਆ ਮੇਰੇ ਨਾਂ, ਪਰ ਹੁਣ ਦੁਕਾਨ ਚਲਦੀ ਤਾਂ ਪਈ ਨਹੀਂ। ਮੈਨੂੰ ਇਹ ਦੱਸੋ ਕਿ ਦੁਕਾਨ ਚੱਲੂਗੀ ਕਿੱਦਾਂ?
ਕਾਕਾ, ਮੇਰਾ ਕੰਮ ਸੀ ਤੇਰੇ ਨਾਂ ਤੇ ਦੁਕਾਨ ਤੇ ਮਕਾਨ ਲਵਾਉਣਾ। ਹੁਣ ਦੁਕਾਨ ਤਾਂ ਤੈਨੂੰ ਹੀ ਚਲਾਉਣੀ ਪੈਣੀ ਆ, ਉਹ ਮੈਂ ਥੋੜੀ ਚਲਾਉਣੀ ਆ ਆ ਕੇ ਉਹ।
ਕਮਾ ਕਮਾਲ ਹੋ ਗਈ ਭਾਜੀ, ਉਦੋਂ ਤੁਸੀਂ ਕਹਿੰਦੇ ਸੀਗੇ ਤੂੰ ਸਾਰਾ ਕੁਝ ਕਰ ਮੈਂ ਤੇਰੇ ਨਾਲ ਆ, ਹੁਣ ਤੁਸੀਂ ਪੱਲਾ ਝਾੜੀ ਜਾਂਦੇ ਹੋ।
ਉਹ ਮੈਂ ਤੇਰੇ ਨਾਲ ਆ, ਪਰ ਦੁਕਾਨਦਾਰੀ ਤੈਨੂੰ ਪਤਾ ਨਾ ਕੰਮ ਕਿੱਦਾਂ ਚੱਲਣਾ ਕਿੱਦਾਂ ਨਹੀਂ, ਉਹ ਤਾਂ ਤੂੰ ਹੀ ਚਲਾਏਂਗਾ।
ਭਾਜੀ, ਗਾਹਕ ਆਂਦਾ ਵਾ, ਵੀਰੇ ਬਾਰੇ ਪੁੱਛ ਕੇ ਚਲੇ ਜਾਂਦਾ ਵਾ, ਨਾ ਸਮਾਨ ਲੈ ਕੇ ਜਾਂਦਾ ਵਾ।
ਸਤਿ ਸ਼੍ਰੀ ਅਕਾਲ ਭਾਅ ਜੀ।
ਸਤਿ ਸ਼੍ਰੀ ਅਕਾਲ ਜੀ।
ਸਮਾਨ ਲੈਣਾ ਸੀ।
ਹਾਂਜੀ,
ਇੱਕ ਆਹ ਵੀਨਸ ਦੇ ਦਿਉ, ਇੱਕ ਕੰਡੀਸ਼ਨਰ ਦੇ ਦਿਉ ਮੈਟ੍ਰਿਕਸ ਦਾ, ਇੱਕ ਮੀਓਨ ਦਿਓ, ਹੋਰ ਮੋਇਸਚਰਾਈਜ਼ਰ ਦੇ ਦਿਉ ਮਾਮਾਅਰਥ। ਹਾਂਜੀ, ਬਸ ਬਸ, thank you. Sorry.
ਹੋਰ ਦੱਸੋ ਕੁਛ?
ਹਾਂਜੀ, ਬਸ ਭਾਅ ਜੀ, ਠੀਕ ਹੈ ਬਹੁਤ। ਕਰ ਦਿਉ ਬਿਲਿੰਗ ਬਹੁਤ।
ਹੋਰ ਦੱਸੋ। ਤੁਹਾਡੇ ਪੰਦਰਾਂ ਸੌ ਹੋ ਗਏ,
ਅੱਛਾ ਭਾਅ ਜੀ, ਡਿਸਕਾਊਂਟ
ਡਿਸਕਾਊਂਟ ਕਰਕੇ ਹੀ ਆ।
ਆਫਟਰ। ਅੱਛਾ, ਉਹ ਸੁਰਿੰਦਰ ਭਾਅ ਜੀ ਕਿੱਥੇ ਆ?
ਸੁਰਿੰਦਰ ਵੀਰਾ ਘਰੇ ਨੇ,
ਅੱਛਾ, ਉਹਨਾਂ ਨੂੰ ਬੁਲਾ ਦੋਗੇ ਇੱਕ ਮਿੰਟ? ਕੰਮ ਸੀ ਕੋਈ।
ਉਹ ਐਕਚੁਅਲੀ ਠੀਕ ਨਹੀਂ ਹੈਗੇ, ਉਹ ਰੈਸਟ ਕਰ ਰਹੇ ਆ।
ਅੱਛਾ, ਫਿਰ ਇੱਕ ਵਾਰ ਗੱਲ ਕਰਾ ਦਿਓ। ਮੈਂ ਐਕਚੁਅਲੀ ਨਾ ਪੰਦਰਾਂ ਦਿਨ ਤੋਂ ਟਰਾਈ ਕਰ ਰਹੀ ਹਾਂ, ਕਾਲ ਲੱਗ ਨਹੀਂ ਰਹੀ। ਤੁਸੀਂ ਗੱਲ ਕਰਾ ਦੋਗੇ? ਇੰਪੋਰਟੈਂਟ ਗੱਲ ਸੀ ਥੋੜ੍ਹੀ।
ਤੁਸੀਂ ਕੰਮ ਦੱਸ ਦਿਓ ਮੈਨੂੰ, ਕਿਹੜੀ ਗੱਲ ਸੀਗੀ?
ਨਹੀਂ, ਮੈਂ ਉਹਨਾਂ ਫੋਨ ਕਰਕੇ ਆਉਂਦੀ ਹਾਂ ਨਾ, ਮੈਂ ਕਾਫੀ ਸਾਲਾਂ ਤੋਂ, ਮਤਲਬ ਪੁੱਛ ਲੈਂਦੀ ਹੁੰਦੀ ਨਾ ਕਿਹੜਾ ਸਮਾਨ ਅਵੇਲੇਬਲ ਆ, ਕਿਹੜਾ ਨਹੀਂ, ਇਸ ਕਰਕੇ।
ਤੁਹਾਨੂੰ ਦੱਸਿਆ ਨਾ ਉਹ ਠੀਕ ਨਹੀਂ ਹੈਗੇ, ਰੈਸਟ ਕਰ ਰਹੇ ਆ, ਫੋਨ ਸਵਿਚ ਆਫ ਆ।
ਤੁਸੀਂ ਦੱਸੋ ਦੱਸੋ ਤਾਂ ਸਹੀ ਹੋਇਆ ਕੀ ਆ? ਪੰਜ ਸਾਲ ਹੋ ਗਏ ਮੈਂ ਇੱਥੇ ਆਉਂਦੀ ਨੂੰ ਅਤੇ ਹਰ ਵਾਰ ਹੁੰਦਾ ਹੀ ਆ ਸ਼ੋਪ 'ਤੇ, ਅਤੇ ਜਦੋਂ ਮੈਂ ਫੋਨ ਕਰਦੀ ਹਾਂ ਚੱਕਦੇ ਆ ਹਮੇਸ਼ਾ। ਜੇ ਉਹ ਨਹੀਂ ਚੱਕਦੇ, ਕੋਈ ਹੋਰ ਚੱਕ ਕੇ ਮਤਲਬ ਰਿਪਲਾਈ ਤਾਂ ਜ਼ਰੂਰ ਕਰਦੇ ਹੀ ਆ। ਇੱਕ ਦਿਨ ਨਹੀਂ ਚੱਕਦੇ, ਦੂਜੇ ਦਿਨ ਰਿਪਲਾਈ ਆ ਜਾਂਦਾ, ਪਰ ਉਹਨਾਂ ਨੇ ਕੀਤਾ ਹੀ ਨਹੀਂ ਫੋਨ ਦੁਬਾਰਾ। ਤੁਸੀਂ ਦੱਸੋ ਤਾਂ ਸਹੀ ਹੋਇਆ ਕੀ ਇੱਦਾਂ ਐਡੀ ਕਿਹੜੀ ਕਿਹੜੀ ਗੱਲ ਹੋ ਗਈ ਕਿ ਫੋਨ ਹੀ ਨਹੀਂ ਚੱਕ ਰਹੇ?
ਐਕਚੁਅਲੀ ਨਾ ਪਹਿਲਾਂ ਦੁਕਾਨ ਵੀਰੇ ਦੇ ਨਾਂ ਤੇ ਸੀਗੀ, ਤੇ ਉਹਨਾਂ ਨੇ ਦੁਕਾਨ ਵੀ ਮੇਰੇ ਨਾਂ ਤੇ ਕਰਤੀ ਤੇ ਘਰ ਵੀ ਮੇਰੇ ਨਾਂ ਤੇ ਕਰਤਾ, ਤੇ ਹੁਣ ਉਹ ਪਤਾ ਨਹੀਂ ਕਿੱਥੇ ਚਲੇ ਗਏ ਆ।
ਅੱਛਾ। ਭਾਅ ਜੀ, ਇੱਦਾਂ ਥੋੜ੍ਹਾ ਨਾ ਚੱਲਦਾ। ਤੁਹਾਡੇ ਸਾਰਾ ਉਹਨਾਂ ਦੀ ਬੋਲਬਾਣੀ ਤੋਂ ਤਾਂ ਸਾਰੇ ਕਸਟਮਰ ਆਉਂਦੇ ਸੀ। ਮੇਰੇ ਦੀਆਂ ਦਸ ਪੰਦਰਾਂ ਸਹੇਲੀਆਂ ਜਿਹੜੀਆਂ ਆਉਂਦੀਆਂ ਮੇਰੇ ਨਾਲ, ਮੈਂ ਉਹਨਾਂ ਨੂੰ ਵੀ ਕਹੂੰਗੀ ਕਿ ਛੱਡੋ, ਕੋਈ ਗੱਲ ਨਹੀਂ, ਹੋਰ ਦੇਖਦੇ।
ਤੁਸੀਂ ਲੈ ਜਾਓ ਸਮਾਨ, ਮੈਂ ਡਿਸਕਾਊਂਟ ਕਰ ਦਿੰਦਾ ਤੁਹਾਨੂੰ ਹੋਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ, ਮੈਂ ਹੋਰ ਕਿਤੋਂ ਲੈ ਲੂੰਗੀ, ਕੋਈ ਨਹੀਂ, thank you.
ਵੀਰੇ, ਆਹ ਪਹਿਲਾ ਕਸਟਮਰ ਨਹੀਂ ਸੀਗਾ, ਇੱਦਾਂ ਦੇ ਕਿੰਨੇ ਕਸਟਮਰ ਵਾਪਸ ਚਲੇ ਗਏ ਆ। ਵੀਰੇ, ਤੁਸੀਂ ਇੱਕ ਵਾਰੀ ਕੋਸ਼ਿਸ਼ ਤਾਂ ਕਰੋ, ਕੀ ਪਤਾ ਵੀਰਾ ਆ ਜਾਵੇ। ਕਿੰਨਾ ਕੁ ਟਾਈਮ ਆਪਾਂ ਸਾਰਿਆਂ ਨੂੰ ਝੂਠ ਬੋਲੀ ਜਾਵਾਂਗੇ?
ਸਿਮਰਨ, ਤੈਨੂੰ ਕੀ ਲੱਗਦਾ ਵਾ ਮੈਂ ਕੋਸ਼ਿਸ਼ ਨਹੀਂ ਕੀਤੀ? ਮੈਂ ਸਾਰੇ ਪਾਸੇ ਜਾ ਕੇ ਦੇਖ ਲਿਆ, ਸਾਰਿਆਂ ਨੂੰ ਕਹਿ ਕੇ ਵੀ ਦੇਖ ਲਿਆ, ਰਿਸ਼ਤੇਦਾਰੀ 'ਚ ਵੀ ਥੂ ਥੂ ਕਰਾ ਲਈ, ਜਿਹਨੂੰ ਨਹੀਂ ਵੀ ਪਤਾ ਲੱਗਣਾ ਸੀ ਉਹਨਾਂ ਨੂੰ ਵੀ ਪਤਾ ਲੱਗ ਗਿਆ। ਮੈਂ ਤਾਂ ਫਸ ਗਿਆ ਵਾਂ, ਨਾ ਮੈਂ ਇੱਧਰ ਜਾਣ ਜੋਗਾ ਨਾ ਮੈਂ ਉੱਧਰ ਜਾਣ ਜੋਗਾ।
ਹੁਣ ਕੀ ਕਰੀਏ ਫਿਰ?
ਸਿਮਰਨ, ਮੈਂ ਤਾਂ ਇੰਨਾ ਤੰਗ ਹੋ ਗਿਆ ਵਾਂ, ਮੈਂ ਤਾਂ ਇਹ ਸੋਚਦਾ ਵਾਂ ਦੁਕਾਨ ਵਧਾ ਕੇ ਮੈਂ ਘਰੇ ਹੀ ਜਾਵਾਂ, ਮੇਰੇ ਤੋਂ ਨਹੀਂ ਹੋਣਾ ਕੰਮ ਹੁਣ। ਘਰ 'ਚ ਰਾਸ਼ਨ ਪਾਉਣ ਲਈ ਵੀ ਪੈਸੇ ਨਹੀਂ ਹੈਗੇ, ਉਹ ਤਾਂ ਕੋਈ ਭਲਾ ਮਾਨਸ ਇਸ ਮਹੀਨੇ ਰਾਸ਼ਨ ਦੇ ਗਿਆ ਵਾ।
ਆ ਜਿਹੜੀ ਤੇਰੀ ਬੋਲਚਾਲ ਆ ਨਾ, ਇਹਦੇ ਕਰਕੇ ਤੇਰਾ ਸਾਰਾ ਕੰਮ ਖਰਾਬ ਹੋਇਆ। ਜਿੱਦਾਂ ਤੂੰ ਮੇਰੇ ਨਾਲ ਬੋਲਦਾ ਪਿਆ, ਇਦਾਂ ਹੀ ਗਾਹਕ ਨਾਲ ਬੋਲੇਗਾ। ਗਾਹਕ ਅੱਜ ਕੱਲ੍ਹ ਇੰਨੀਆਂ ਗੱਲਾਂ ਨਹੀਂ ਸੁਣਦਾ, ਗਾਹਕ ਪਿਆਰ ਨਾਲ ਜੀ ਕਹਿ ਜੀ ਸੁਣਦਾ, ਜੀ ਕਹਿੰਦਾ ਆ, ਫੇਰ ਕੋਈ ਰਾਸ਼ਨ ਜਾਂ ਕੋਈ ਵੀ ਸਮਾਨ ਲੈ ਕੇ ਜਾਂਦਾ ਦੁਕਾਨ ਤੋਂ।
ਭਾਜੀ ਤੁਸੀਂ ਹੋਰ ਹੀ ਗੱਲਾਂ 'ਚ ਨਾ ਮੈਨੂੰ ਫਸਾਓ, ਤੁਸੀਂ ਮੈਨੂੰ ਸਿੱਧਾ ਸਿੱਧਾ ਦੱਸੋ ਕੰਮ ਚੱਲੂਗਾ ਕਿੱਦਾਂ?
ਫਿਰ ਮੇਰੀ ਗੱਲ ਸੁਣ, ਹੁਣ ਜੇ ਸਲਾਹ ਮੇਰੇ ਕੋਲੋਂ ਲੈਣ ਆਇਆ ਨਾ, ਤਾਂ ਹੁਣ ਮੇਰੀ ਸਲਾਹ ਮੰਨ ਵੀ ਲਈ। ਆ ਕਾਸਮੈਟਿਕਸ ਦੇ ਕੰਮ 'ਚ ਨਾ ਅੱਜ ਕੱਲ੍ਹ ਕੁਝ ਨਹੀਂ ਰੱਖਿਆ। ਕੀ ਸੌ ਸੌ ਰੁਪਏ ਦੀਆਂ ਲਿਪਸਟਿਕਾਂ ਬਿੰਦੀਆਂ ਜੀਆਂ ਵੇਚੀ ਜਾਏਗਾ? ਕਿਸੇ ਵਧੀਆ ਕੰਮ 'ਚ ਨਾ ਇਨਵੈਸਟਮੈਂਟ ਕਰ।
ਉਹ ਭਾਜੀ ਕਿਹੋ ਜਿਹੀ ਪੁੱਠੀ ਸਲਾਹ ਦੇਈ ਜਾਂਦੇ ਆ? ਇਨਵੈਸਟਮੈਂਟ ਕਰ ਲਾਂ, ਇਨਵੈਸਟਮੈਂਟ ਕਿੱਥੋਂ ਕਰ ਲਾਂ? ਘਰ 'ਚ ਰਾਸ਼ਨ ਪਾਉਣ ਲਈ ਤਾਂ ਪੈਸੇ ਨਹੀਂ ਹੈਗੇ, ਨਾ ਦੁੱਧ ਲੈਣ ਲਈ ਪੈਸੇ ਹੈਗੇ ਆ, ਬਿਜਲੀ ਵਾਲਾ ਬਿਜਲੀ ਕੱਟਣ ਨੂੰ ਫਿਰਦਾ, ਉਹ ਤਾਂ ਮਿੰਨਤਾਂ ਕਰਕੇ ਭਾਜੀ ਮੈਂ ਟਾਈਮ ਵਧਾਇਆ ਵਾ। ਗਾਹਕ ਤਾਂ ਆਉਂਦਾ ਨਹੀਂ ਪਿਆ ਦੁਕਾਨ ਤੇ, ਕਈ ਵਾਰ ਤਾਂ ਬੋਣੀ ਵੀ ਨਹੀਂ ਹੁੰਦੀ, ਜਿਹੜਾ ਗਾਹਕ ਆਂਦਾ ਪੁੱਛ ਕੇ ਚਲੇ ਜਾਂਦਾ ਵਾ, ਸਮਾਨ ਲੈ ਕੇ ਨਹੀਂ ਜਾਂਦਾ। ਹੁਣ ਇਹਦੇ 'ਚ ਮੈਂ ਕੀ ਕਰਾਂ? ਤੁਸੀਂ ਕਹਿੰਦੇ ਇਨਵੈਸਟਮੈਂਟ ਕਰ ਲਓ। ਉਹ ਨਾਲੇ ਭਾਜੀ ਪਹਿਲੇ ਟਾਈਮ ਅਲੱਗ ਹੁੰਦਾ ਸੀ, ਤੁਹਾਡੀ ਭੈਣ ਨਾ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀ ਸ਼ਾਪਿੰਗ ਕਰ ਆਉਂਦੀ ਸੀ, ਵੀਰਾ ਮਿੰਟ ਲਾਂਦਾ ਸੀ।
ਓਏ ਗੱਲ ਸੁਣ, ਗੱਲ ਸੁਣ, ਗੱਲ ਸੁਣ, ਤੇਰੀਆਂ ਮੈਂ ਸਾਰੀਆਂ ਸੁਣ ਲਈਆਂ। ਆ ਤੁਹਾਡੀ ਭੈਣ ਕੀ ਹੁੰਦਾ ਆ? ਤੇਰੀ ਕੁਛ ਨਹੀਂ ਲੱਗਦੀ? ਜੇ ਉਹਨੂੰ ਕੋਈ ਸ਼ਾਪਿੰਗ ਕਰਾਉਂਦਾ ਸੀ, ਤੇਰੇ ਫਰਜ਼ ਨਹੀਂ ਬਣਦੇ? ਕਿਹੜੀਆਂ ਗੱਲਾਂ ਸੁਣਾਈ ਜਾਂਦਾ ਮੈਨੂੰ ਤੂੰ?
ਉਹ ਭਾਜੀ ਭਾਜੀ ਫਰਜ਼ ਪੂਰੇ ਨਿਭਾਏ ਆ, ਪਰ ਤੁਹਾਡੀਆਂ ਗੱਲਾਂ ਨੇ ਚੱਕ ਠੱਕ ਚ ਲਾ ਕੇ ਮੇਰਾ ਸਾਰਾ ਘਰ ਰੋਲਤਾ ਵਾ।
ਮੈਂ ਤੇਰਾ ਘਰ ਨਾ ਰੋਲਿਆ ਨੀਗਾ, ਤੇਰੇ ਪੱਲੇ ਕੱਖ ਨਹੀਂ ਸੀਗਾ। ਦੁਕਾਨ ਤੇਰੇ ਨਾਂ ਤੇ ਬੋਲਣ ਲੱਗ ਗਈ, ਮਕਾਨ ਤੇਰੇ ਨਾਂ ਤੇ ਬੋਲਣ ਲੱਗ ਗਿਆ, ਹੋਰ ਤੈਨੂੰ ਕੀ ਚਾਹੀਦਾ? ਪਹਿਲਾਂ
ਭਾਜੀ ਹੁਣ ਮੈਂ ਮਕਾਨ ਨੂੰ ਲੈ ਕੇ, ਦੁਕਾਨ ਨੂੰ ਲੈ ਕੇ ਕੀ ਕਰਨਾ ਵਾ? ਵੀਹ ਪੱਚੀ ਹਜ਼ਾਰ ਨਾ ਉਦੋਂ ਮਿੰਟਾਂ 'ਚ ਮਿਲ ਜਾਂਦਾ ਸੀ, ਮਿੰਟਾਂ 'ਚ। ਹੁਣ ਤਾਂ ਦੇਖੇ ਨੂੰ ਵੀ ਅਰਸਾ ਹੋ ਗਿਆ ਵਾ, ਤੁਹਾਡੀਆਂ ਗੱਲਾਂ 'ਚ ਆ ਕੇ ਸਾਰਾ ਕੁਝ ਹੋਇਆ ਵਾ। ਤੇ ਹੁਣ ਇਨਵੈਸਟਮੈਂਟ ਕਿੱਥੋਂ ਕਰ ਲਾਂ?
ਹੁਣ ਮੇਰੀ
ਜੇਬਾਂ ਖਾਲੀ ਨੇ, ਕਿੱਦਾਂ ਕਰ ਲਾਂ ਇਨਵੈਸਟਮੈਂਟ? ਤੁਸੀਂ ਦੋਗੇ ਪੈਸੇ?
ਉਹ ਜੇ ਮੈਨੂੰ ਬੋਲਣ ਦੇਵੇਂਗਾ ਤਾਂ ਹੀ ਤੈਨੂੰ ਦੱਸੂਗਾ ਇਨਵੈਸਟਮੈਂਟ ਕਿੱਦਾਂ ਕਰੇਗਾ। ਤੂੰ ਤਾਂ ਐ ਬੋਲਦਾ ਵੀ ਤਾਂ ਚਾਬੀ ਦੇ ਕੇ ਤੈਨੂੰ ਛੱਡਤਾ ਹੁੰਦਾ। ਸੁਣੇਗਾ ਮੇਰੀ ਗੱਲ?
ਤਾਂ ਹੀ ਬੋਲੂੰਗਾ, ਚੁੱਪ ਕਰੇਂਗਾ ਤਾਂ ਬੋਲਣ ਦਾ ਮੈਨੂੰ ਮੌਕਾ ਦੇਂਗਾ ਤਾਂ ਹੀ ਬੋਲੂੰ।
ਭਾਜੀ ਜੋ ਕੁਝ ਹੋਇਆ ਵਾ ਨਾ ਤੁਹਾਡੀਆਂ ਗੱਲਾਂ ਕਰਕੇ ਉਹੀ ਬੋਲ ਰਿਹਾ ਵਾਂ।
ਚੱਲ ਹੁਣ ਛੱਡ ਇਹਨਾਂ ਗੱਲਾਂ ਨੂੰ, ਮੇਰੀ ਗੱਲ ਸੁਣ। ਅੱਜ ਕੱਲ੍ਹ ਨਾ ਪ੍ਰਾਪਰਟੀ ਦਾ ਵੀ ਜਿਹੜਾ ਕੰਮ ਆ ਬਹੁਤ ਵਧੀਆ ਚੱਲਦਾ ਪਿਆ ਆ। ਮੈਂ ਤਾਂ ਤੈਨੂੰ ਇਹੀ ਕਹਿੰਦਾ, ਤੇਰੀ ਦੁਕਾਨ ਮੌਕੇ ਤੇ ਆ। ਉੱਧਰ ਰੇਟ ਕੀ ਚੱਲਦਾ ਤੇਰੇ ਘਰ ਵਾਲੀ ਜਾਂ ਦੁਕਾਨ ਵੱਲ ਕੀ ਰੇਟ ਚੱਲਦਾ ਪ੍ਰਾਪਰਟੀ ਦਾ ਉੱਥੇ?
ਭਾਜੀ ਮੈਂ ਰੇਟ ਤੋਂ ਪੁੱਛ ਕੇ ਕੀ ਲੈਣਾ ਵਾ, ਮੇਰੇ ਕੋਲ ਪੈਸੇ ਹੀ ਨਹੀਂ ਹੈਗੇ।
ਯਾਰ ਮੈਂ ਜਿਹੜੀ ਗੱਲ ਪੁੱਛੀ ਆ ਨਾ, ਮੈਨੂੰ ਜਵਾਬ ਉਹ ਦੇ।
ਭਾਜੀ ਮੈਨੂੰ ਨਹੀਂ ਪਤਾ ਹੈਗਾ ਰੇਟ ਦਾ।
ਤੁਹਾਡੇ ਉੱਧਰ ਨਾ ਚਾਲੀ ਪੰਜਾਹ ਹਜ਼ਾਰ ਰੁਪਏ ਗੱਜ ਚੱਲਦਾ ਵਾ, ਤੇਰੀ ਦੁਕਾਨ ਨਾ ਨਾ ਕਰਦੇ ਵੀ ਪੰਜਾਹ ਕੁ ਲੱਖ ਰੁਪਏ ਤੇਰਾ ਰੇਟ ਹੈਗਾ ਦੁਕਾਨ ਦਾ।
ਉਹ ਭਾਜੀ ਅੱਜ ਤਾਂ ਇਹ ਗੱਲ ਕਹਿਤੀ, ਅੱਗੇ ਤੋਂ ਇਹ ਗੱਲ ਆਪਣੀ ਜ਼ੁਬਾਨ ਤੇ ਨਾ ਲੈ ਕੇ ਆਇਓ, ਕਿਉਂਕਿ ਉਸ ਦੁਕਾਨ ਤੋਂ ਹੀ ਅਸੀਂ ਸਾਰਾ ਕੁਝ ਬਣਿਆ ਵਾ, ਘਰ, ਗੱਡੀ, ਹਰ ਚੀਜ਼। ਔਰ ਨਾਲੇ ਮੇਰੇ ਫਾਦਰ ਸਾਹਿਬ ਦੇ ਭਰਾ ਨੇ ਬਣਾਈ ਆ। ਮਿਹਨਤ ਬਹੁਤ ਲੱਗੀ ਹੋਈ ਆ ਭਾਜੀ, ਕੱਲੀ ਕੱਲੀ ਇੱਟ ਤੇ ਇੰਨੀ ਮਿਹਨਤ ਲੱਗੀ ਹੈ ਕਿ ਮੈਂ ਤਾਂ ਸੋਚ ਵੀ ਨਹੀਂ ਸਕਦਾ। ਔਰ ਮੈਂ ਤਾਂ ਇੰਨਾ ਨਲਾਇਕ ਹਾਂ ਕਿ ਤੁਹਾਡੇ ਕੋਲ ਦੁਬਾਰਾ ਸਲਾਹ ਲੈਣ ਆ ਗਿਆ ਵਾਂ। ਆਖੇ ਪ੍ਰਾਪਰਟੀ 'ਚ ਲਾ ਦਿਓ, ਤੁਹਾਡੀਆਂ ਸਲਾਹਾਂ ਕਰਕੇ ਹੀ ਪਹੁੰਚਿਆ ਮੈਂ ਇੱਥੇ। ਜੇ ਤੁਹਾਡੇ ਕੋਲ ਹੈਗਾ ਪੰਜਾਹ ਲੱਖ ਦਿਓ, ਮੈਂ ਲਾ ਦਿੰਦਾ ਪ੍ਰਾਪਰਟੀ 'ਚ। ਜੇ ਇੰਨੇ ਪੈਸੇ ਬਣਦੇ ਆ, ਤੁਸੀਂ ਕਿਉਂ ਨਹੀਂ ਬਣਾ ਲੈਂਦੇ ਫਿਰ ਪੈਸੇ? ਭਾਜੀ ਅੱਜ ਆ ਗਿਆ, ਅੱਗੇ ਤੋਂ ਮੈਂ ਤੁਹਾਡੇ ਕੋਲ ਨਹੀਂ ਆਉਂਦਾ ਸਲਾਹ ਲੈਣ। ਦੁਕਾਨ ਵੇਚ ਦੋ, ਇਹ ਚੀਜ਼ ਬਾਰੇ ਤਾਂ ਮੈਂ ਸੋਚ ਵੀ ਨਹੀਂ ਸਕਦਾ। ਹੁਣ ਮੈਂ ਇਹਨਾਂ ਨੂੰ ਦੱਸਦਾ ਕਿ ਬਾਬਾ ਚੀਜ਼ ਕੀ ਆ।
ਆਖੇ ਪੰਜਾਹ ਲੱਖ ਦੇ ਦਿਓ। ਮੇਰਾ ਕੰਮ ਸੀ ਉਹ ਮੈਂ ਕਰਤਾ, ਮੈਨੂੰ ਪਤਾ ਹੁਣ ਤੂੰ ਕਾਸੇ ਜੋਗਾ ਵੀ ਹੈ ਨਹੀਂਗਾ।
ਮੇਰੀ ਗੱਲ ਸੁਣੋ, ਇੰਨੀ ਠੰਡ 'ਚ ਤੁਸੀਂ ਮੈਨੂੰ ਕਿੱਥੇ ਲੈ ਕੇ ਚੱਲੇ ਹੋ?
ਮੈਂ ਤੈਨੂੰ ਮਾਰਕੀਟ ਦਿਖਾਉਣ ਲਈ ਲੈ ਕੇ ਜਾ ਰਿਹਾ।
ਮਾਰਕੀਟ? ਮਾਰਕੀਟ ਮੈਂ ਜਾ ਕੇ ਕੀ ਕਰਨਾ?
ਜਿਵੇਂ ਅੱਜ ਆਪਾਂ ਦੁਕਾਨ ਵਧਾ ਕੇ ਆਏ ਆ ਨਾ, ਐਦਾਂ ਦੁਕਾਨ ਨਹੀਂ ਵਧਾਈ ਦੀ, ਕਿਉਂਕਿ ਵੀਰਾ ਤਾਂ ਹੈ ਨਹੀਂ, ਹੁਣ ਆਪਾਂ ਦੋਨਾਂ ਨੂੰ ਹੀ ਕਰਨਾ ਪੈਣਾ ਵਾ। ਤੂੰ ਮਾਰਕੀਟ, ਤੂੰ ਦੁਕਾਨ ਤੇ ਬਹਿ ਜਾ ਕਰੀ, ਮੈਂ ਮਾਰਕੀਟ ਜਾਇਆ ਕਰੂੰਗਾ।
ਮੈਂ ਦੁਕਾਨ 'ਤੇ ਕਿਉਂ ਬੈਠੂੰਗੀ?
ਫਿਰ ਦੁਕਾਨ ਤੇ ਮੈਂ ਬਹਿ ਜਾਇਆ ਕਰੂੰਗਾ, ਤੂੰ ਮਾਰਕੀਟ ਤੋਂ ਸਮਾਨ ਲਿਆ ਦਿਆ ਕਰੀ ਮੈਨੂੰ।
ਮਾਰਕੀਟ ਮੈਂ ਜਾਂਦੀ ਚੰਗੀ ਥੋੜ੍ਹੀ ਲੱਗੂੰਗੀ।
ਚੰਗੀ ਲੱਗੇ ਭਾਵੇਂ ਨਾ ਲੱਗੇ ਸਿਮਰਨ, ਹੁਣ ਤਾਂ ਰਲ ਮਿਲ ਕੇ ਕੰਮ ਕਰਨਾ ਪੈਣਾ, ਕਿਉਂਕਿ ਦਿਨੋਂ ਦਿਨ ਕਰਜ਼ਾ ਵੱਧਦਾ ਹੀ ਜਾ ਰਿਹਾ ਆਪਣੇ ਸਿਰ ਤੇ। ਐ ਨਾ ਹੋਵੇ ਕੱਲ ਨੂੰ ਆਪਾਂ ਨੂੰ ਦੁਕਾਨ ਵੇਚਣੀ ਪੈ ਜੇ, ਤਾਂ ਇਸ ਕਰਕੇ ਰਲ ਮਿਲ ਕੇ ਆਪਾਂ ਨੂੰ ਹੁਣ ਕੰਮ ਕਰਨਾ ਪੈਣਾ ਵਾ।
ਇਹਨੂੰ ਕੀ ਕਰਨਾ ਭਾਜੀ?
ਇਹ ਭਾਅ ਜੀ ਸੇਲ ਕਰਨਾ ਸੀਗਾ ਜੀ।
ਸੇਲ ਕਰਨਾ ਹੈ? ਕਿਉਂ? ਸੁੱਖ ਹੈ?
ਸੁੱਖ ਤਾਂ ਹੈ, ਪਰ ਥੋੜ੍ਹੇ ਪੈਸਿਆਂ ਦੀ ਲੋੜ ਸੀ।
ਵਾਹਿਗੁਰੂ ਤੁਹਾਡੇ ਨਾਲ ਖੜ੍ਹੇ ਹਾਂ ਵਾਹਿਗੁਰੂ, ਹੁਕਮ ਕਰੋ। ਤੁਸੀਂ ਜਿੰਨੀ ਵਾਰੀ ਆਏ ਹੋ ਪਹਿਲੇ ਕਦੀ ਐਵੇਂ ਸੇਲ ਕੀਤਾ ਨਹੀਂ, ਐਵੇਂ ਕੋਈ ਸਮਾਨ ਖਰੀਦਣ ਹੀ ਆਏ ਹੋ।
ਤੁਸ ਕਈ ਵਾਰੀ ਲੋੜ ਪੈ ਹੀ ਜਾਂਦੀ ਹੈ ਭਾਅ ਜੀ। ਸੋਨਾ ਬੰਦਾ ਤਾਂ ਹੀ ਬਣਾਉਂਦਾ ਕਿ ਲੋੜ ਵੇਲੇ ਵੇਚ ਕੇ ਪੈਸੇ ਲੈ ਲਵੇ। ਇਸ ਕਰਕੇ ਇਸ ਵਾਰੀ ਲੋੜ ਪੈ ਗਈ ਤਾਂ ਤੁਹਾਡੇ ਕੋਲ ਆਇਆ। ਕੋਈ ਨਾ, ਪੈਸੇ ਆਉਣਗੇ, ਦੁਬਾਰਾ ਬਣਵਾ ਲਾਂਗੇ। ਤੁਸੀਂ ਮੈਨੂੰ ਇਹ ਦੱਸੋ, ਇਹਦੇ ਕਿੰਨੇ ਕੁ ਪੈਸੇ ਮਿਲ ਜਾਣਗੇ?
ਠੀਕ ਹੈ।
ਕਿਉਂਕਿ ਮੈਂ ਸੋਚ ਰਿਹਾ ਸੀ ਥੋੜ੍ਹਾ ਜਿਹਾ ਬਿਜ਼ਨਸ ਵਧਾਉਣਾ ਸੀ।
ਹਾਂ,
ਤੁਸੀਂ ਜੋ ਵੀ ਬਣਦੀ ਕਾਰਵਾਈ ਹੈ ਤੁਸੀਂ ਆਪਣੀ ਕਰ ਲਓ ਅਤੇ ਜਿੰਨੇ ਕੁ ਪੈਸੇ ਬਣਦੇ ਆ ਤੁਸੀਂ ਮੈਨੂੰ ਦੇ ਦਿਓ।
ਸੱਤ ਵਜੇ। ਭਾਅ ਜੀ, ਇੱਕ ਲੱਖ ਅਠਾਨਵੇਂ ਹਜ਼ਾਰ ਬਣਦਾ ਸੀ, ਵੀ ਤੁਹਾਨੂੰ ਬਹੁਤ ਜ਼ਿਆਦਾ ਲੋੜ ਹੈਗੀ ਹੈ ਅਤੇ ਮੈਂ ਤੁਹਾਨੂੰ ਆਪਣੇ ਵੱਲੋਂ ਪੂਰਾ ਰਿਗਾਰਡ ਕਰਕੇ ਦੋ ਲੱਖ ਪੂਰਾ ਦੇ ਰਿਹਾ ਵਾਂ।
ਬੜੀ ਮਿਹਰਬਾਨੀ ਵੀਰੇ।
ਮਿਹਰਬਾਨੀ ਕਰਦੀ ਵਾਹਿਗੁਰੂ, ਸੋਨਾ ਹੁੰਦਾ ਹੀ ਔਖੇ ਵੇਲੇ ਆਣ ਕੇ ਕੰਮ ਆ ਜਾਂਦਾ ਹੈਗਾ। ਤੁਹਾਡੀ ਸੇਵਾ 'ਚ ਬੈਠੇ ਹਾਂ ਆਪਾਂ।
ਠੀਕ ਹੈ ਜੀ, ਰੱਬ ਨੇ ਚਾਹਿਆ ਦੁਬਾਰਾ ਮਿਲਾਂਗੇ ਅਤੇ ਜਿਵੇਂ ਮੈਂ ਪਹਿਲਾਂ ਚੀਜ਼ਾਂ ਬਣਵਾਉਂਦਾ ਰਿਹਾ, ਤੁਹਾਡੇ ਤੋਂ ਹੋਰ ਵਧੀਆ ਚੀਜ਼ਾਂ ਬਣਵਾਵਾਂਗੇ।
ਮੇਰੇ ਵੱਡੇ ਭਾਗ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖ ਮੈਂ ਬਹੁ ਸੰਗੀ ਭਈ, ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਅੰਤ ਸਹਾਈ ਹੋਏ।